ਹਾਂਜੀ, ਕੱਲ੍ਹ ਆਪਾਂ ਨੇ ਆਪਣੇ ਪੰਜਾਬੀ ਸੱਭਿਆਚਾਰ ਤੇ ਆਪਣੀ ਲੋਕਧਾਰਾ ਬਾਰੇ ਪੜ੍ਹਿਆ ਸੀ, ਪੰਜਾਬ ਦੇ ਵਿੱਚ ਜੋ ਵੀ ਰੀਤੀ ਰਿਵਾਜ ਨੇ ਉਹਨਾਂ ਬਾਰੇ ਪੜ੍ਹਿਆ ਸੀ। ਅੱਜ ਆਪਾਂ ਵਿਆਹ ਦੀਆਂ ਰਸਮਾਂ ਬਾਰੇ ਪੜ੍ਹਾਂਗੇ। ਕੱਲ੍ਹ ਆਪਾਂ ਨੇ ਪੜ੍ਹਿਆ ਸੀਗਾ ਜਨਮ ਦੀਆਂ ਰਸਮਾਂ, ਬੱਚੇ ਦੇ ਜਨਮ ਸਮੇਂ ਦੀਆਂ ਰਸਮਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ। ਵਿਆਹ ਸਮੇਂ ਦੀਆਂ ਰਸਮਾਂ ਕਿਹੜੀਆਂ ਹੁੰਦੀਆਂ ਨੇ? ਰੋਕ ਕਰਨਾ, ਜਿਹੜਾ ਸਭ ਤੋਂ ਪਹਿਲਾਂ ਜਦੋਂ ਸ਼ਗਨ ਕਰਿਆ ਜਾਂਦਾ ਜਾਂ ਨਾਕਾ ਲਾਉਣਾ, ਛੁਹਾਰਾ ਲਾਉਣਾ ਅਤੇ ਇੱਕੋ ਹੀ ਰਸਮ ਦਾ ਇਲਾਕਾਈ ਨਾਮ ਹੈ। ਕੁੜਮਾਈ, ਚੁੰਨੀ ਚੜਾਉਣਾ, ਰੁਪਈਆ ਹੱਥ ਧਰਨਾ ਇਸ ਰਸਮ ਦੇ ਦੋ ਰੂਪ ਨੇ। ਸਾਹਾ ਕਢਾਉਣਾ, ਮਾਹੀਏ ਪੈਣਾ, ਗੌਣ ਬਿਠਾਉਣ, ਨਹਾਈ ਧੋਈ, ਵਟਣਾ, ਸ਼ਾਂਤ, ਘੋੜੀ, ਗੰਢਾਂ ਭੇਜਣਾ, ਪਰੋਸਾ ਫੇਰਨਾ, ਸੁਰਮਾ ਸਲਾਈ, ਸਿਹਰਾ ਗੁੰਦਣਾ, ਜੰਝ ਚੜ੍ਹਨਾ, ਜੰਝ ਢੁਕਣਾ, ਮਿਲਣੀ, ਲਾਵਾਂ ਫੇਰੇ, ਖੱਟ, ਡੋਲੀ ਦੀ ਵਿਦਾਇਗੀ, ਪਾਣੀ ਵਾਰਨਾ, ਗੋਤ ਕਨਾਲਾਂ, ਗਾਨਾ ਖੋਲ੍ਹਣਾ, ਥਾਪੇ, ਛਟੀਆਂ ਖੇਡਣਾ ਆਦਿ ਸਾਰੀਆਂ ਕਿਹੜੀਆਂ ਨੇ ਵਿਆਹ ਦੀਆਂ ਰਸਮਾਂ ਨੇ। ਇਹਦੇ ਵਿੱਚੋਂ ਕੋਈ ਜ਼ਰੂਰੀ ਨਹੀਂ ਵੀ ਸਾਰੇ ਵਿਆਹ ਦੀਆਂ ਰਸਮਾਂ ਸਾਰੇ ਕਿਤੇ ਇੱਕੋ ਜਿਹੀਆਂ ਕੀਤੀਆਂ ਜਾਂਦੀਆਂ ਨੇ। ਜ਼ਿਆਦਾਤਰ ਕੀ ਹੁੰਦਾ, ਰੋਕ ਕਰਨਾ ਹੋ ਗਿਆ ਜਾਂ ਠਾਕਾ ਲਾਉਣਾ ਹੋ ਗਿਆ, ਛੁਹਾਰਾ ਲਾਉਣਾ ਸਾਰੇ ਕਿਤੇ ਨਹੀਂ ਹੈਗੀ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਲੱਗ-ਅਲੱਗ ਰਸਮਾਂ ਕੀਤੀਆਂ ਜਾਂਦੀਆਂ ਨੇ। ਕੁੜਮਾਈ ਵੀ ਇਹੀ ਹੋ ਗਿਆ, ਰਿਸ਼ਤਾ ਕਰਨਾ, ਸ਼ਗਨ ਕਰਨਾ, ਚੁੰਨੀ ਚੜਾਉਣਾ ਜਿਹਨੂੰ ਕਹਿੰਦੇ ਨੇ, ਕੋਈ ਇਕੱਠ ਨਾ ਕਰਨਾ, ਸਿਰਫ ਇੱਕ ਬਸ ਐਂ ਲੜਕੀ ਨੂੰ ਕੁਛ ਕੁ ਰਿਸ਼ਤੇਦਾਰ ਆਉਂਦੇ ਨੇ, ਵਿਆਹ ਕੇ ਲੈ ਜਾਂਦੇ ਨੇ। ਰੁਪਈਆ ਹੱਥ ਧਰਨਾ, ਰੁਪਈਆ ਧਰ ਦਿੰਦੇ ਨੇ ਹੱਥ, ਇਹ ਰਸਮਾਂ ਨੇ। ਸਾਹਾ ਕਢਾਉਣਾ, ਮਾਹੀਏ ਪੈਣਾ, ਗਾਉਣਾ ਬਿਠਾਉਣਾ, ਨਹਾਈ ਧੋਈ ਕਰਾਉਣੀ। ਨਹਾਈ ਧੋਈ ਕਰਾਉਣੀ ਜਦੋਂ ਲੜਕੀ ਜਾਂ ਲੜਕੇ ਦਾ ਵਿਆਹ ਹੁੰਦਾ, ਨਹਾਈ ਧੋਈ ਕਰਾਉਂਦੇ ਨੇ, ਫਿਰ ਬਟਨਾ ਵੀ ਲਾਉਂਦੇ ਨੇ, ਠੀਕ ਹੈ, ਉਹਦੇ ਮਸਲਦੇ ਨੇ ਜਿਹੜਾ। ਫਿਰ ਸ਼ਾਂਤ, ਘੋੜੀ, ਗੰਢਾਂ ਭੇਜਣਾ, ਇਹ ਵੀ ਭੇਜੀਆਂ ਜਾਂਦੀਆਂ ਨੇ। ਪਰੋਸਾ ਫੇਰਨਾ, ਸੁਰਮਾ ਸਲਾਈ, ਭਰਜਾਈ ਹੈ ਜਿਹੜੀ ਆਪਣੇ ਦਿਓਰ ਦੇ ਸੁਰਮਾ ਪਾਉਂਦੀ ਹੈ। ਸਿਹਰਾ ਬੰਨ੍ਹਣਾ, ਭੈਣ ਆਪਣੇ ਭਰਾ ਦੇ ਸਿਰ 'ਤੇ ਸਿਹਰਾ ਬੰਨ੍ਹਦੀਆਂ ਨੇ। ਜੰਝ ਚੜ੍ਹਨਾ, ਬਰਾਤ ਦਾ ਵਿਦਾ ਹੋਣਾ, ਜੰਝ ਢੁਕਣਾ, ਬਰਾਤ ਦਾ ਆਉਣਾ, ਮਿਲਣੀ ਕੀਤੀ ਜਾਂਦੀ ਹੈ ਕੁੜੀ ਵੱਲੋਂ ਅਤੇ ਮੁੰਡੇ ਵਾਲਿਆਂ ਵੱਲੋਂ ਮਿਲਣੀ ਕੀਤੀ ਜਾਂਦੀ ਰਿਸ਼ਤੇਦਾਰਾਂ ਦੀ ਆਪਸ ਵਿੱਚ। ਲਾਵਾਂ, ਫੇਰੇ, ਖੱਟ 'ਤੇ ਬਿਠਾ ਕੇ ਫਿਰ ਉਹ ਕੱਪੜਾ ਲੀੜਾ ਜੋ ਵੀ ਦਾਜ ਵਰੀ ਹੁੰਦਾ ਉਹ ਦਿੰਦੇ ਨੇ। ਡੋਲੀ ਦੀ ਵਿਦਾਇਗੀ, ਜਦੋਂ ਕੁੜੀ ਲੜਕੀ ਦੀ ਜਿਹੜੀ ਵਿਦਾਇਗੀ ਹੁੰਦੀ ਹੈ। ਪਾਣੀ ਵਾਰਨ ਅੱਗੇ ਮੁੰਡੇ ਦੀ ਮਾਂ ਦੋਨਾਂ ਤੋਂ, ਕੁੜੀ ਅਤੇ ਮੁੰਡੇ ਤੋਂ ਦੋਨਾਂ ਦੇ ਉੱਪਰ ਦੀ ਪਾਣੀ ਵਾਰ ਕੇ ਪੀਂਦੀ ਹੈ। ਗੋਤ ਕਨਾਲਾਂ, ਗਾਨਾ ਖੋਲ੍ਹਣਾ, ਗਾਨੇ ਖੋਲ੍ਹੇ ਜਾਂਦੇ ਨੇ, ਲੜਕਾ ਲੜਕੀ ਦੇ ਖੋਲ੍ਹਦਾ, ਲੜਕੀ ਲੜਕੇ ਦੇ ਖੋਲ੍ਹਦਾ, ਗਾਨੇ ਹੱਥ 'ਤੇ ਬੰਨੇ ਹੁੰਦੇ ਨੇ ਜਿਹੜੇ। ਥਾਪੇ, ਛਟੀਆਂ ਖੇਡਣਾ, ਛਟੀਆਂ ਵੀ ਖੇਡੀਆਂ ਜਾਂਦੀਆਂ ਨੇ ਕਈ ਉਹਨਾਂ ਦੇ ਵਿੱਚ, ਕਈ ਜਗ੍ਹਾ 'ਤੇ ਛਟੀਆਂ ਨਹੀਂ ਖੇਡੀਆਂ ਜਾਂਦੀਆਂ। ਮੌਤ ਦੀਆਂ ਰਸਮਾਂ ਕਿਹੜੀਆਂ ਹੁੰਦੀਆਂ ਨੇ? ਮੌਤ ਸਮੇਂ ਭੂੰਜੇ ਲਾਉਣਾ, ਗੋਡਾ ਨਿਵਾਉਣਾ, ਨਹਾਉਣਾ, ਸੀੜ੍ਹੀ 'ਤੇ ਪਾਉਣਾ, ਘੜਾ ਭੰਨਣਾ, ਕਪਾਲ ਕਿਰਿਆ ਕਰਨੀ, ਫੁੱਲ ਚੁਗਣੇ, ਚੌਥਾ, 17ਵੀਂ, ਅੰਤਿਮ ਅਰਦਾਸ, ਅਸਥ ਚੁਗਣੇ, ਰਸਮ ਪਗੜੀ, ਹੰਗਾਮਾ ਆਦਿ ਰਸਮਾਂ ਨਿਭਾਈਆਂ ਜਾਂਦੀਆਂ ਨੇ। ਰਸਮਾਂ ਲਗਭਗ ਹਰ ਖੇਤਰ ਵਿੱਚ ਹਰ ਸਮੇਂ 'ਤੇ ਹੀ ਲਾਗੂ ਹੁੰਦੀਆਂ ਨੇ। ਸ਼ਗਨ ਅਪਸ਼ਗਨ, ਸ਼ੁਭ ਤੇ ਮੰਦੇ ਪ੍ਰਭਾਵ ਕਿਹੜੇ ਹੁੰਦੇ ਨੇ? ਮਨੁੱਖ ਮੂਲ ਰੂਪ ਵਿੱਚ ਪ੍ਰਕਿਰਤਿਕ ਜੀਵ ਹੈ, ਕੁਦਰਤੀ ਜੀਵ ਹੈ ਕਿ ਪ੍ਰਕਿਰਤੀ ਜਾਂ ਮਨੁੱਖੀ ਜੀਵਨ ਵਿੱਚ ਵਾਪਰੀ ਕਿਸੇ ਘਟਨਾ ਦਾ ਸੰਬੰਧ ਜਦੋਂ ਕਿਸੇ ਦੂਸਰੀ ਘਟਨਾ ਨਾਲ ਜੁੜ ਜਾਂਦਾ ਹੈ ਤਾਂ ਮਨੁੱਖ ਸਮਾਨ ਸਥਿਤੀਆਂ ਵਿੱਚ ਅਜਿਹੀਆਂ ਹੀ ਘਟਨਾਵਾਂ ਦੇ ਵਾਪਰਨ ਬਾਰੇ ਵਿਸ਼ਵਾਸ ਕਰਨ ਲੱਗ ਗਿਆ ਹੈ। ਚੇਤਨਾ ਦੇ ਮੁੱਢਲੇ ਪੜਾਅ ਤੋਂ ਹੀ ਉਹ ਪਸ਼ੂ ਪੰਛੀਆਂ, ਰੂਹਾਂ, ਮਦਰੂਹਾਂ, ਬਦਰੂਹਾਂ, ਦੀ ਹੋਂਦ ਪ੍ਰਵਾਨ ਕਰਦਾ ਰਿਹਾ ਹੈ। ਸ਼ਗਨ ਦਾ ਅਰਥ ਹੈ ਸ਼ੁਭ ਕੰਮ ਕਰਨਾ, ਚੰਗਾ ਪ੍ਰਭਾਵ, ਚੜ੍ਹਦੀ ਕਲਾ ਦਾ ਅਹਿਸਾਸ ਹੋਣਾ। ਚੰਗੇ ਸ਼ਗਨ ਨੂੰ ਜਿੱਤ ਜਾਂ ਸਫਲਤਾ ਦਾ ਸੰਕੇਤ ਮੰਨਿਆ ਜਾਂਦਾ ਹੈ ਤੇ ਬੁਰੇ ਸ਼ਗਨਾਂ ਨੂੰ ਕੀ ਹੈ, ਹਾਰ ਜਾਂ ਅਸਫਲਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਤਿੱਥ, ਵਾਰ, ਮਨੁੱਖੀ ਸਰੀਰ ਦੇ ਅੰਗ, ਖਾਣ ਪੀਣ ਪਹਿਨਣ ਸੰਬੰਧੀ, ਜਨਮ ਮੌਤ ਸੰਬੰਧੀ, ਧਰਤੀ ਤੇ ਆਕਾਸ਼ ਸੰਬੰਧੀ, ਜੀਵਾਂ ਸੰਬੰਧੀ, ਨਜ਼ਰ ਲੱਗਣ ਸੰਬੰਧੀ, ਦਿਨਾਂ ਸੰਬੰਧੀ, ਭੂਚਾਲ ਸੰਬੰਧੀ ਜਾਂ ਅੰਕਾਂ ਸੰਬੰਧੀ, ਇਹ ਸਾਰੀਆਂ ਚੀਜ਼ਾਂ ਹੀ ਪ੍ਰਚਲਿਤ ਹੁੰਦੀਆਂ ਨੇ। ਸ਼ਗਨ ਜਾਂ ਅਪਸ਼ਗਨ ਮੰਨੇ ਜਾਂਦੀਆਂ ਨੇ ਇਹ ਚੀਜ਼ਾਂ। ਅੱਗੇ ਹੈਗੇ ਨੇ ਪੁੰਨ ਪਾਪ। ਪੁੰਨ ਪਾਪ ਦਾ ਮਤਲਬ ਹੈ ਚੰਗੇ ਕਰਮ ਦਾ ਕਰਨਾ, ਚੰਗੇ ਕਰਮ ਦਾ ਚੰਗਾ ਫਲ ਅਤੇ ਮਾੜੇ ਕਰਮ ਦੀ ਸਜ਼ਾ। ਪਾਪ ਅਤੇ ਪੁੰਨ ਦਾ ਖੇਤਰ ਅਧਿਆਤਮਿਕ ਹੀ ਹੁੰਦਾ ਹੈ। ਪੁੰਨ ਪਾਪ ਦਾ ਖੇਤਰ ਅਤਿਅੰਤ ਵਿਸ਼ਾਲ ਹੁੰਦਾ ਹੈ। ਕਿਸੇ ਭੁੱਖੇ ਨੂੰ ਰੋਟੀ ਦੇਣਾ, ਨੰਗੇ ਨੂੰ ਬਸਤਰ ਦੇਣੇ, ਕਿਸੇ ਲੋੜਵੰਦ ਦੇ ਕੰਮ ਆਉਣਾ, ਗਊ ਗਰੀਬ ਦੀ ਰੱਖਿਆ ਕਰਨਾ, ਇਹ ਸਾਰੀਆਂ ਚੀਜ਼ਾਂ ਕੀ ਨੇ, ਇਹ ਪੁੰਨ ਦੇ ਕੰਮ ਦੇ ਵਿੱਚ ਆਉਂਦੀਆਂ ਨੇ। ਕਿਸੇ ਦਾ ਦਿਲ ਦੁਖਾਉਣਾ, ਕਿਸੇ ਨਾਲ ਧੋਖਾ ਕਰਨਾ ਜਾਂ ਈਮਾਨ ਦੀ ਗਿਰਾਵਟ ਆਦਿ ਬਾਰੇ ਇਹ ਸਾਰੀਆਂ ਚੀਜ਼ਾਂ ਪਾਪ ਦੇ ਘੇਰੇ ਦੇ ਅੰਦਰ ਸ਼ਾਮਲ ਹੁੰਦੀਆਂ ਨੇ। ਇਹ ਪੁੰਨ ਪਾਪ ਨੇ। ਵਰਤ ਕੀ ਹੈ? ਧਾਰਮਿਕ ਸ਼ਬਦਾਵਲੀ ਵਿੱਚ ਵਰਤ ਹੈ ਜਿਹੜਾ ਨਿਸ਼ਚਿਤ ਸਮੇਂ ਲਈ ਅੰਨ ਨਾ ਖਾਣਾ ਦਾ ਪ੍ਰਣ ਲੈਣਾ ਹੁੰਦਾ ਹੈ, ਵੀ ਪੂਰਾ ਦਿਨ ਅੰਨ ਨਹੀਂ ਖਾਣਾ ਜਾਂ ਪਾਣੀ ਨਹੀਂ ਪੀਣਾ ਹੈਗਾ, ਇਸ ਤਰ੍ਹਾਂ ਦੇ ਵਰਤ। ਮੁਸਲਮਾਨਾਂ ਦੀ 30 ਅਤੇ ਯਹੂਦੀਆਂ ਦੇ 40 ਰੋਜ਼ੇ ਇਸੇ ਵਰਤ ਦਾ ਹੀ ਰੂਪ ਨੇ। ਭਾਰਤ ਵਿੱਚ ਵਰਤਾਂ ਦੀ ਸੰਖਿਆ ਜਿਹੜੀ ਅਣਗਿਣਤ ਹੈ। ਮੰਗਲਵਾਰ, ਸੋਮਵਾਰ, ਇਕਾਦਸ਼ੀ, ਨਰਾਤੇ, ਕਰਵਾ ਚੌਥ ਆਦਿ ਇਹ ਸਾਰੇ ਪ੍ਰਸਿੱਧ ਵਰਤ ਨੇ। ਭਾਰਤ ਵਿੱਚ ਆਮ ਤੌਰ ਤੇ ਇਸਤਰੀਆਂ ਵਰਤ ਰੱਖਦੀਆਂ ਨੇ। ਵਰਤਾਂ ਨਾਲ ਬਹੁਤ ਸਾਰੀਆਂ ਵਰਤ ਕਥਾਵਾਂ ਵੀ ਜੁੜੀਆਂ ਹੋਈਆਂ ਨੇ। ਅੱਗੇ ਹੈਗੇ ਨੇ ਪੰਜਾਬ ਦੀਆਂ ਲੋਕ ਕਥਾਵਾਂ ਕਿਹੜੇ-ਕਿਹੜੀਆਂ ਨੇ। ਲੋਕ ਕਲਾ ਅਜਿਹਾ ਹੁਨਰ ਹੈ ਜਿਸ ਦਾ ਆਧਾਰ ਕੀ ਹੈ? ਲੋਕ ਜੀਵਨ ਹੈ। ਲੋਕ ਕਲਾ ਦਾ ਜਨਮ ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਦੇ ਸੁਹਜ ਤੇ ਸਾਦਗੀ ਤੇ ਕਲਾਤਮਕ ਗੁਣਾਂ ਵਿੱਚੋਂ ਹੋਇਆ ਹੈ। ਲੋਕ ਕਲਾ ਮੁੱਢ ਕਦੀਮਾਂ ਤੋਂ ਹੀ ਮਨੁੱਖ ਦੇ ਮਨ ਦੀ ਖੁਸ਼ੀ ਦਾ ਸਾਧਨ ਰਿਹਾ ਹੈ। ਸਿੰਧੂ ਘਾਟੀ ਦੀ ਸੱਭਿਅਤਾ ਦੀ ਖੁਦਾਈ ਦੇ ਸਮੇਂ ਮਿਲੀਆਂ ਕੁਝ ਮੂਰਤੀਆਂ, ਗਹਿਣੇ, ਠਿੱਕਰੀਆਂ, ਮੋਹਰਾਂ ਤੇ ਉੱਕਰੇ ਚਿੱਤਰ, ਮਿੱਟੀ ਦੇ ਭਾਂਡਿਆਂ 'ਤੇ ਕੀਤੀ ਗਈ ਚਿੱਤਰਕਾਰੀ ਦੇ ਨਮੂਨੇ ਅਤੇ ਨਾਚੀ ਨਰਤਕੀ ਦੀ ਮੁਦਰਾ ਜਿਹੜੀ ਉਹ ਵੀ ਮੂਰਤੀ ਮਿਲੀ ਹੈ। ਪੰਜਾਬ ਦੀ ਪੁਰਾਤਨ ਲੋਕ ਕਲਾ ਦੇ ਨਮੂਨੇ ਨੇ ਇਹ। ਸਰਲਤਾ ਤੇ ਸਾਦਗੀ ਲੋਕ ਕਲਾ ਦੇ ਪ੍ਰਮੁੱਖ ਗੁਣ ਨੇ। ਲੋਕ ਕਲਾ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੋਂ ਬਿਨਾਂ ਕਿਸੇ ਉਚੇਚ ਤੋਂ ਸਿੱਖਦੀ ਹੈ। ਜਿਵੇਂ ਪਹਿਲਾਂ ਸਾਡੇ ਬਜ਼ੁਰਗ ਸੀਗੇ, ਫਿਰ ਮਾਤਾ ਪਿਤਾ, ਮਾਤਾ ਪਿਤਾ ਤੋਂ ਬੱਚੇ, ਬੱਚਿਆਂ ਤੋਂ ਅੱਗੇ ਉਹਨਾਂ ਦੇ ਬੱਚੇ, ਇਸ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਇਹ ਸਿੱਖਦੇ ਆ ਰਹੇ ਨੇ। ਲੋਕ ਕਲਾਵਾਂ ਕਿਸੇ ਵੀ ਸਮਾਜ ਦਾ ਸ਼ੀਸ਼ਾ ਹੁੰਦੀਆਂ ਨੇ। ਪੰਜਾਬ ਦੀਆਂ ਬਹੁਤੀਆਂ ਲੋਕ ਕਲਾਵਾਂ ਦੀਆਂ ਸਿਰਜਕ ਇਸਤਰੀਆਂ ਰਹੀਆਂ ਨੇ, ਕਿਉਂਕਿ ਇਸਤਰੀ ਦਾ ਮਨ ਜਿਹੜਾ ਉਹ ਕੋਮਲ ਹੁੰਦਾ ਹੈ। ਲੋਕ ਕਲਾ ਦੀ ਇੱਕ ਖੂਬੀ ਇਹ ਵੀ ਹੈ ਕਿ ਇਸ ਲਈ ਲੋੜੀਂਦੀ ਸਮੱਗਰੀ ਆਪਣੇ ਨੇੜੇ ਦੇ ਚੌਗਿਰਦੇ ਵਿੱਚੋਂ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਲੋਕ ਕਲਾ ਦੀ ਇੱਕ ਖੂਬੀ ਇਹ ਵੀ ਹੈ ਕਿ ਇਸ ਵਿੱਚ ਲੋੜੀਂਦੀ ਸਮੱਗਰੀ ਆਪਣੇ ਨੇੜੇ ਦੇ ਚੌਗਿਰਦੇ ਵਿੱਚੋਂ ਹੀ ਪ੍ਰਾਪਤ ਹੁੰਦੀ ਹੈ। ਲੋਕ ਕਲਾ ਵਿੱਚ ਬਾਗ, ਫੁਲਕਾਰੀਆਂ, ਬਾਗ ਉਹਨੂੰ ਕਹਿੰਦੇ ਨੇ ਜਿਹੜਾ ਸਾਰਾ ਪੂਰਾ ਕੱਢਿਆ ਹੋਇਆ ਹੁੰਦਾ, ਫੁਲਕਾਰੀ 'ਤੇ ਕਿਤੇ ਕਿਤੇ ਕਢਾਈ ਹੁੰਦੀ ਹੈ, ਆਦਿ ਵੀ ਕਢਾਈ ਕਰਨਾ, ਪੱਖੀਆਂ ਦੇ ਨਮੂਨੇ ਦੀ ਬੁਣਤੀ, ਨਮੂਨੇਦਾਰ ਬੁਣਤੀ, ਝੋਲਿਆਂ ਜਾਂ ਰੁਮਾਲਾਂ ਆਦਿ 'ਤੇ ਕਢਾਈ ਕਰਨਾ, ਭਾਂਡੇ ਰੱਖਣ ਵਾਲੀਆਂ ਪੜਛੱਤੀਆਂ, ਹਾਰੇ, ਭੜੋਲੇ, ਭੜੋਲੀਆਂ, ਚੁੱਲ੍ਹੇ ਚੌਂਕੇ ਤੇ ਓਟੇ ਬਣਾਉਣਾ, ਕੰਧਾਂ ਉੱਤੇ ਮਿੱਟੀ ਪਾਂਡੂ ਮਿੱਟੀ, ਨੀਲ ਚੂਨੇ, ਹਿਰਮਚੀ, ਹਲਦੀ, ਕਾਲਖ, ਤੇ ਕੇਸੂ। ਪੀਲੀ ਮਿੱਟੀ ਦੇ ਘੋਲ ਨਾਲ ਅਨੇਕਾਂ ਪ੍ਰਕਾਰ ਦੇ ਨਮੂਨੇ ਬਣਾਉਣੇ ਲੋਕ ਕਲਾਵਾਂ ਦੀਆਂ ਉਦਾਹਰਨਾਂ ਹਨ। ਇਹ ਸਾਰੀਆਂ ਚੀਜ਼ਾਂ ਉਦੋਂ ਹੁੰਦੀਆਂ ਸੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਲੋਕ ਮਿੱਟੀ ਨੂੰ ਆਪਣੇ ਘਰਾਂ ਦੇ ਨਾਲ ਲਿਪਦੇ ਸੀ, ਚੁੱਲ੍ਹੇ ਚੌਂਕਿਆਂ ਨੂੰ ਲਿਪਦੇ ਸੀ ਤੇ ਫਿਰ ਅਲੱਗ-ਅਲੱਗ ਰੰਗ ਪਾ ਕੇ ਉਹਨਾਂ ਦੇ ਉੱਪਰ ਡਿਜ਼ਾਈਨ ਬਣਾਏ ਜਾਂਦੇ ਸੀਗੇ। ਕਿਤੇ ਬੱਤਕਾਂ ਬਣਾਤੀਆਂ, ਕਿਤੇ ਮੋਰ ਬਣਾਤੇ, ਕਿਤੇ ਕੁਛ, ਕਿਤੇ ਕੁਛ, ਇਹ ਸੋਹਣੇ ਕਿਤੇ ਫੁੱਲ ਬਣਾਤੇ। ਇਹ ਸਾਰੇ ਅਲੱਗ-ਅਲੱਗ ਰੰਗਾਂ ਦੇ ਨਾਲ ਉੱਥੇ ਸਾਰੇ ਇਹ ਬਣਾਏ ਜਾਂਦੇ ਸੀ। ਇਹ ਉਹਨਾਂ ਦੀਆਂ ਸਾਡੀਆਂ ਕਲਾਕ੍ਰਿਤੀਆਂ ਦੇ ਨਮੂਨੇ ਨੇ ਇਹ। ਪੰਜਾਬ ਦੇ ਲੋਕ ਕਿੱਤੇ। ਲੋਕ ਕਿੱਤੇ ਪੁਰਾਤਨ ਸਮੇਂ ਤੋਂ ਹੀ ਮਨੁੱਖੀ ਜੀਵਨ ਜਾਂਚ ਦਾ ਹਿੱਸਾ ਰਹੇ ਨੇ। ਮਨੁੱਖ ਨੇ ਆਪਣੀਆਂ ਨਿੱਤ ਦੀਆਂ ਲੋੜਾਂ ਸਾਂਝੇ ਰੂਪ ਵਿੱਚ ਪੂਰੀਆਂ ਕਰਨ ਦਾ ਯਤਨ ਕੀਤਾ। ਜਿਵੇਂ ਜਿਵੇਂ ਮਨੁੱਖੀ ਸੱਭਿਅਤਾ ਦਾ ਵਿਕਾਸ ਹੋਇਆ, ਲੋੜਾਂ ਦੀ ਪੂਰਤੀ ਲਈ ਵਰਤੇ ਢੰਗ ਤਰੀਕਿਆਂ ਵਿੱਚ ਵੀ ਤਬਦੀਲੀ ਆਈ। ਜਿਸ ਸਮੇਂ ਮਨੁੱਖ ਜੰਗਲਾਂ ਅਤੇ ਝੌਂਪੜੀਆਂ ਨੂੰ ਛੱਡ ਕੇ ਪੱਕੇ ਘਰਾਂ, ਪਿੰਡਾਂ, ਨਗਰਾਂ ਦੇ ਨਿਰਮਾਣ ਕਰਨ ਲੱਗਾ ਤਾਂ ਕੰਮਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਸੰਸਕ੍ਰਿਤ ਭਾਸ਼ਾ ਵਿੱਚ ਹੱਥ ਨੂੰ ਕਰ ਕਿਹਾ ਜਾਂਦਾ ਹੈ। ਹੱਥਾਂ ਨਾਲ ਕੀਤੇ ਕੰਮਾਂ ਨੂੰ ਕਾਰ ਕਰਨੇ ਕਿਹਾ ਜਾਂਦਾ ਹੈ। ਕਿੱਤਾ ਉਸ ਨੂੰ ਕਿਹਾ ਜਾਂਦਾ ਹੈ ਜਿਸ ਤੋਂ ਕਿਸੇ ਕਿਰਤ ਦਾ ਨਿਰਮਾਣ ਹੁੰਦਾ ਹੈ, ਜਿਵੇਂ ਤਰਖਾਣ, ਲੋਹਾਰ ਜਾਂ ਸੁਨਿਆਰ ਆਦਿ ਦੁਆਰਾ ਬਣਾਈਆਂ ਵਸਤਾਂ। ਕੁਝ ਕਿੱਤੇ ਅਜਿਹੇ ਵੀ ਹੁੰਦੇ ਹਨ ਜੋ ਲੋਕਾਂ ਦੇ ਮਨੋਰੰਜਨ ਦੇ ਨਾਲ ਸੰਬੰਧਿਤ ਹੁੰਦੇ ਹਨ। ਲੋਕ ਕਿੱਤਾ ਪਿਤਾ ਪੁਰਖੀ ਕੰਮ ਨੂੰ ਕਿਹਾ ਜਾਂਦਾ ਹੈ, ਜੋ ਆਪਣੇ ਪਿਤਾ ਬਜ਼ੁਰਗਾਂ ਤੋਂ ਚੱਲਦਾ ਰਿਹਾ, ਅੱਗੇ ਉਸਦੇ ਪਿਤਾ, ਅੱਗੇ ਉਸਦੇ ਬੱਚੇ ਕਰਦੇ ਨੇ। ਇਸ ਤਰ੍ਹਾਂ ਜਿਸ ਨੂੰ ਨਵੀਂ ਪੀੜ੍ਹੀ ਆਪਣੇ ਵੱਡੇ ਵਡੇਰਿਆਂ ਤੋਂ ਸਿੱਖਦੀ ਹੈ ਤੇ ਫਿਰ ਆਪਣੇ ਤੋਂ ਅਗਲੀ ਪੀੜ੍ਹੀ ਨੂੰ ਸਿਖਾ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਕੰਮ ਸੌਂਪ ਦਿੰਦੀ ਹੈ। ਲੋਹਾਰ ਅਤੇ ਤਰਖਾਣ ਖੇਤੀ ਦੇ ਕਿੱਤੇ ਦੇ ਸੰਦ ਅਤੇ ਘਰੇਲੂ ਵਰਤੋਂ ਦੀਆਂ ਵਸਤੂਆਂ ਬਣਾਉਂਦੇ ਨੇ। ਪਹਿਲਾਂ ਉਹਨਾਂ ਦੇ ਦਾਦਾ ਬਣਾਉਂਦੇ ਸੀ, ਫਿਰ ਪਿਤਾ ਬਣਾਉਂਦੇ ਨੇ, ਫਿਰ ਬੱਚੇ ਆਪ ਸਿੱਖਦੇ ਨੇ ਉਹ। ਸੁਨਿਆਰ ਔਰਤਾਂ ਮਰਦਾਂ ਦੇ ਲੋੜੀਂਦੇ ਗਹਿਣੇ ਤਿਆਰ ਕਰਦੇ ਨੇ। ਤੇਲੀ ਕੋਹਲੂ ਨਾਲ ਕਈ ਪ੍ਰਕਾਰ ਦੇ ਬੀਜਾਂ ਵਿੱਚੋਂ ਤੇਲ ਕੱਢਣ ਦਾ ਕਿੱਤਾ ਕਰਦਾ ਹੈ। ਜੁਲਾਹਾ ਹਰ ਤਰ੍ਹਾਂ ਦੇ ਕੱਪੜੇ ਤਿਆਰ ਕਰਦਾ ਹੈ। ਇਸੇ ਤਰ੍ਹਾਂ ਹਰ ਕੋਈ ਮਨੁੱਖੀ ਲੋੜਾਂ ਪੂਰੀਆਂ ਕਰਨ ਲਈ ਕੋਈ ਨਾ ਕੋਈ ਕਿੱਤਾ ਕਰਦਾ, ਭਾਵ ਕੋਈ ਨਾ ਕੋਈ ਕੰਮਕਾਰ ਕਰਦਾ ਹੈ। ਜਦੋਂ ਹੱਥ ਨਾਲ ਕੀਤੇ ਜਾਣ ਵਾਲੇ ਕੰਮ ਵੱਧ ਰਹੀਆਂ ਲੋੜਾਂ ਨੂੰ ਪੂਰਾ ਕਰਨ ਤੋਂ ਅਸਮਰੱਥ ਹੋ ਗਏ ਤਾਂ ਆਧੁਨਿਕ ਮਨੁੱਖ ਨੇ ਵਿਗਿਆਨ ਦੀਆਂ ਨਵੀਆਂ ਕਾਢਾਂ ਨੂੰ ਜਨਮ ਦਿੱਤਾ ਅਤੇ ਮਸ਼ੀਨਾਂ ਦਾ ਸਹਾਰਾ ਲਿਆ ਤੇ ਕਾਰੀਗਰਾਂ ਦੀ ਥਾਂ ਤੇ ਮਸ਼ੀਨਾਂ ਨੇ ਲੈ ਲਈ। ਅਜੋਕੇ ਸਮੇਂ ਵਿੱਚ ਕਾਰੀਗਰਾਂ ਦੀ ਨਿੱਜੀ ਪਛਾਣ ਬੇਸ਼ੱਕ ਗੁਆਚ ਗਈ ਹੈ, ਪਰ ਪੰਜਾਬ ਦੇ ਲੋਕ ਕਿੱਤੇ ਨਿਰੰਤਰ ਵਿਕਾਸ ਦੀ ਰਾਹ ਤੇ ਚੱਲ ਰਹੇ ਹਨ। ਧੰਨਵਾਦ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਸਾਰੇ ਰੀਤੀ ਰਿਵਾਜ਼ਾਂ ਬਾਰੇ ਪੜ੍ਹਿਆ ਤੇ ਕੱਲ੍ਹ ਆਪਾਂ ਨੇ ਪੰਜਾਬੀ ਸੱਭਿਆਚਾਰ, ਪੁਰਾਣੀ ਵੀਡੀਓ ਦੇ ਵਿੱਚ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਪੰਜਾਬੀ ਸੱਭਿਆਚਾਰ ਤੇ ਲੋਕਧਾਰਾ ਬਾਰੇ ਪੜ੍ਹਿਆ ਸੀ, ਕਿਹੜੇ ਕਿਹੜੇ ਰੀਤੀ ਰਿਵਾਜ਼ ਸੀਗੇ। ਸੋ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਅੱਗੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ ਇਹ, ਇਹਨਾਂ ਨੂੰ ਜ਼ਰੂਰ ਧਿਆਨ ਨਾਲ ਪੜ੍ਹਿਓ।